ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਪਸ਼ੂ ਵਿਖਾਉਣੇ ਆ। ਇੱਕ ਗਾਂ ਤੁਹਾਨੂੰ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਝੋਟੀ ਤੁਹਾਨੂੰ ਦਿਖਾਉਣੀ ਆ, ਥੋੜੀ ਉੱਚੇ ਬੱਚੇ ਵਾਲੀ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ।
ਵੇਖ ਗਿਆ ਕੱਲ੍ਹ ਵਾਲਾ ਮਾਲ ਫਿਰ?
ਮਾਲ ਭਾਜੀ ਵੇਚ ਗਿਆ ਕੱਲ੍ਹ ਵਾਲਾ। ਹਾਂ, ਮਿੰਟੋ ਮਿੰਟੀ ਵੇਚ ਗਿਆ।
ਠੀਕ ਆ, ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾ ਭਾਜੀ, ਡਿਪਟੀ ਏ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੰਜੀ।
ਠੀਕ ਆ।
ਹਾਂਜੀ।
ਪਹਿਲਾਂ ਗਾਂ ਵਿਖਾ ਦਈਏ ਕਿ ਮੱਝ ਵਿਖਾ ਦਈਏ?
ਨਹੀਂ, ਮੱਝ ਵਿਖਾ ਲਓ ਭਾਜੀ, ਉਹ ਵੇਲੋ ਵੀਰਾਂ ਨੇ ਦੋਵੇਂ ਟਾਈਮ ਤਸੱਲੀ ਕਰਾ ਲਈ ਆਪਣੀ।
ਅੱਛਾ, ਗਾਂ ਜਿਹੜੀ ਆਪਾਂ ਕੱਲ੍ਹ ਪਾਈ ਸੀ।
ਹਾਂਜੀ, ਕੱਲ ਪਾਈ ਨਾ ਪੈਸੇ ਉਹਨਾਂ ਮੰਨ ਲਓ ਪਾਇਆ ਭਾਜੀ, ਬਿਆਨਾ ਪਾਇਆ ਨਾ, ਤੇ ਉਹ ਆਂਦੇ ਵੀ ਕੋਈ ਗੱਲ ਨਹੀਂ, ਸਵੇਰੇ ਲਾ ਕੇ ਗਾਈ ਲੈ ਜਾਗੇ, ਤਸੱਲੀ ਦੀ ਨਹੀਂ ਲੋੜ।
ਹਾਂਜੀ। ਅੱਛਾ।
ਪਰ ਭਾਜੀ ਨਹੀਂ ਕਿਹਾ, ਇਹ ਕੰਮ ਨਹੀਂ ਕਰਨਾ।
ਅੱਛਾ। ਅੱਛਾ, ਰਾਤ ਨੂੰ ਵੀ ਹਾਂਜੀ ਹਾਂਜੀ, ਰਾਤੇ ਵੀ ਚਵਾ ਦੇ, ਦਿਨੇ ਵੀ ਚਵਾ ਦੇ।
ਜਦੋਂ ਜਦੋਂ ਭਾਜੀ ਪਤਾ ਗੱਲ ਆ, ਜੋ ਡੰਗਰ ਆਪਣਾ ਚੰਗਾ ਹੋਣਾ ਫੇਰ ਨਹੀਂ ਕੋਈ ਪਰਵਾਹ। ਦਿਨੇ ਵਿੱਚ ਵਾਤੀ। ਹਾਂਜੀ, ਤੜਕੇ ਭਾਜੀ ਚਵਾਈ ਚਵਾਈ ਕਰਾਤੀ, ਪੰਜ ਵਜੇ ਦੀ ਕਰਾਤੀ ਚਵਾਈ, ਤੇ ਵੇਖ ਲਓ ਫੇਰ ਗਈ ਬਣੀ ਜੀ।
ਠੀਕ ਹੈ। ਹੁਣ ਵੀ ਆ ਦੇਖ ਸਕਦੇ ਚਵਾਈ ਹੋਈ ਆ। ਅੱਛਾ, ਸਵੇਰੇ ਪੰਜ ਵਜੇ ਦੇ ਇਹਦੀ ਜਿਹੜੀ। ਠੀਕ ਹੈ, ਮਤਲਬ ਦੋਵੇਂ ਟਾਈਮ ਉਹਨਾਂ ਨੇ ਖਾਲੀ ਕਰਾ ਲਈ ਆਪ।
ਹਾਂ, ਦੁੱਧ ਭਾਜੀ ਆਪਾਂ ਦੱਸਿਆ ਬਾਰਾਂ ਲੀਟਰ, ਸਾਢੇ ਛੇ ਕਿਲੋ ਦੁੱਧ ਇੱਕ ਟਾਈਮ ਦਾ ਬਣਾਤਾ।
ਹਾਂਜੀ। ਅੱਛਾ, ਠੀਕ ਹੈ।
ਹਾਂਜੀ, ਹਾਂ, ਤੇਰਾਂ ਕਿਲੋ ਦੁੱਧ ਗਾਂ ਥੱਲੇ ਹੈਗਾ।
ਚਲ ਚਲੋ ਇਹ ਵੀ ਵਧੀਆ ਵਾ ਕਿ ਕਿਲੋ ਵੱਧ ਹੀ ਨਿਕਲਣਾ ਚਾਹੀਦਾ।
ਹਾਂ, ਕਿਲੋ ਵੱਧ ਭਾਜੀ ਦੱਸਦੇ ਆ।
ਨਾਲੇ ਇਹ ਕਿ ਦੋ ਟਾਈਮ ਚਵਾਈ ਕਰਕੇ ਖੜਨੀ ਚਾਹੀਦੀ। ਜਿਸ ਤਰ੍ਹਾਂ ਹੁਣ ਇਹੀ ਗਾਂ ਵਾ, ਉਸ ਤਰ੍ਹਾਂ ਕੱਲ੍ਹ ਜਾਣੀ ਸੀ ਤੇ ਹੁਣ ਅੱਜ ਜਾਣੀ, ਫਰਕ ਤੇ ਫਰਕ ਤੇ ਇੱਕੋ ਦਿਨ ਦਾ ਪੈਣਾ ਹੁੰਦਾ ਬਸ।
ਇਹਦੇ ਵਿੱਚ ਭਾਜੀ ਫਰਕ ਹੀ ਨਹੀਂ ਇਹਦੇ ਮੰਨਣਾ, ਕੋਈ ਗੱਲ ਨਹੀਂ, ਆਪਣੀ ਚੋ ਕੇ ਖੜੋ, ਜਿੰਨੇ ਵੀ ਲੈਣਾ ਨਾ ਚੋ ਕੇ ਲਓ, ਅਸੀਂ ਵੀ ਖੁਸ਼, ਅਗਲਾ ਵੀ ਖੁਸ਼।
ਹਾਂਜੀ ਹਾਂਜੀ,
ਹਾਂਜੀ ਹਾਂਜੀ ਹਾਂਜੀ।
ਆਪਣੀ ਚੋ ਕੇ ਲਓ ਤੇ ਜੇ ਕੋਈ ਨਹੀਂ ਚਵਾਉਂਦਾ, ਕੋਈ ਬਹਾਨਾ ਮਾਰਦਾ ਤੇ ਉਹ ਤੋਂ ਲਓ ਹੀ ਨਾ।
ਮੈਂ ਕਿਹਾ ਭਾਜੀ ਉਹਨਾਂ, ਮੈਂ ਕਿਹਾ ਵੀ ਜੇ ਨਹੀਂ ਸੁੱਤਰ ਤੇ ਕੋਈ ਗੱਲ ਨਹੀਂ, ਤੁਹਾਡੀ ਸਾਈ ਪਾ ਦਾਂਗੇ। ਕਹਿੰਦੇ ਨਹੀਂ ਨਹੀਂ, ਗਾਈ ਜੋ ਦੱਸਿਆ ਉਹ ਨਿਕਲਿਆ।
ਹਾਂਜੀ, ਠੀਕ ਹੈ।
ਹਾਂਜੀ,
ਚਲੋ ਫਿਰ ਸ਼ੁਰੂਆਤ ਆ ਝੋਟੀ ਤੋਂ ਹੀ ਕਰੀਏ। ਤੇ ਉਸ ਤਰ੍ਹਾਂ ਵੀਰ ਜੀ ਦੋਵੇਂ ਟਾਈਮ ਕੱਟੀ ਤੇ ਮਿਲਦੀ ਹੈ?
ਕੱਟੀ ਤੇ ਭਾਜੀ ਮਿਲਦੀ ਆ। ਹਾਂਜੀ, ਹੈਂ ਪੂਰੀ ਜਦੋਂ ਰੱਜ ਰੁੱਜ ਲੈਂਦੀ ਪੂਰਾ ਮਿਲ ਪੈਂਦੀ ਕੱਟੀ ਦੀ।
ਠੀਕ ਹੈ। ਤੇ ਦੁੱਧ ਕਿੰਨਾ ਇਹਦੇ ਕੋਲ? ਠੀਕ ਹੈ।
ਹਾਂਜੀ, ਦੁੱਧ ਭਾਜੀ ਇਹਦੇ ਕੋਲ ਹੈਗਾ ਜੇ ਅੱਠਾਂ ਅੱਠਾਂ ਕਿਲੋ ਦੇ ਲਾਗੇ, ਪਰ ਆਪਾਂ ਸੱਤ ਕਿਲੋ ਹੀ ਕਹਿਣਾ।
ਅੱਛਾ।
ਸੱਤ ਕਿਲੋ ਐ ਵਧੀਆ ਹੋਊਗਾ ਕੋਈ ਚੋ ਕੇ ਦੋਵੇਂ ਟਾਈਮ, ਤਿੰਨ ਟਾਈਮ ਮੇਰੇ ਕੋਲ ਚਵਾਲੇ ਵੀਡੀਓ ਕਾਲ ਤੇ ਬਿਆਨਾ ਪਾ ਕੇ।
ਅੱਛਾ, ਪੱਕਾ ਪੱਕਾ ਦੁੱਧ ਜਿਹੜਾ ਹੈਗਾ।
ਹਾਂਜੀ, ਤਿੰਨ ਟਾਈਮ ਮੈਂ ਚੋ ਕੇ ਦਊਂਗਾ ਮੈਂ। ਪੱਕਾ ਪੱਕਾ ਭਾਜੀ, ਪੱਕਾ ਕੇ।
ਤੇ ਆਹ ਕੱਟੀ ਆ ਜਿਹੜੀ ਆਪਣੀ ਸਮਝਣਾ ਕਿ ਵੇਖ ਲਈ ਕਿੰਨੇ ਕੁ ਚਿਰ ਦੀ ਹੈ, ਪਲੀ ਪਲੋਸੀ ਕੱਟੀ ਆ। ਚਲੋ ਮਗਰ ਤਾਂ।
ਉਹ ਭਾਜੀ ਜਿਹੜੀ ਛਾਂ ਜੀ ਨਾਲ ਨਹੀਂ ਲੱਗੀ, ਉਹ ਚੋਂ ਇੱਕ ਅੱਧੀ ਧਾਰ ਹੁੰਦੀ ਜੇ।
ਹਾਂਜੀ, ਠੀਕ ਆ।
ਹਾਂਜੀ, ਪਰ ਉਸ ਭਾਜੀ ਸਾਈਡ ਤੇ ਹੀ ਆ, ਸਾਈਡ ਤੇ ਹੀ ਆ, ਚਵਾਈ ਬੜੀ ਮੈਂ ਦੀ।
ਉਹ ਜਿਹੜੀ ਛਾਂ ਲੱਗੀ ਆ ਨਾਲ ਹੈ ਸਾਈਡ ਤੇ ਹੀ ਉਤਰਾ। ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ, ਲਓ ਜੀ,
ਉਹ ਚੋਂ ਇੱਕ ਦੋ ਧਾਰਾਂ ਕਹਿੰਦੇ ਨਿਕਲਦੀਆਂ।
ਕਰਾ।
ਤੇ ਥਣ ਥਣ ਓਕੇ ਸਾਰੇ ਬਿਲਕੁਲ?
ਐ ਭਾਜੀ ਵਧੀਆ ਥਣ ਕੱਢਦੀ ਖਸਮ। ਓਕੇ ਭਾਜੀ, ਓਕੇ ਕੇ ਚੋ ਕੇ ਖੜੇ ਜੋ ਚਵਾ ਹੀ ਦੇਣੀ ਆਪਾਂ।
ਤੇ ਮੁੱਲ?
ਥਣ ਥੋੜੀ ਬਾਈ ਭੰਦੀ ਆ ਨਾ ਮੇਰੇ ਤਾਂ ਇੱਕ ਤਾਂ ਭਾਵੇਂ ਲੀਟਰ ਨਾ ਕੋਈ ਮੇਰੇ ਕੋਲ ਇੱਥੇ ਵੀਡੀਓ ਕਾਲ ਤੇ ਚਵਾਲੇ, ਜੇ ਨਹੀਂ ਕੋਈ ਆ ਸਕਦਾ ਤੇ ਜੇ ਅਗਰ ਧਾਰ ਦਾ ਵੀ ਫਰਕ ਪੈ ਜੂ ਨਾ ਤੇ ਮੈਂ ਤਾਂ ਉਤਰਾ ਹੀ ਦੇ ਦਾਂਗਾ ਜਾਓ।
ਅੱਛਾ। ਹਾਂਜੀ। ਠੀਕ ਆ। ਅੱਛਾ, ਤੇ ਮੁੱਲ ਫਿਰ ਇਹਦਾ?
ਹਾਂਜੀ ਭਾਜੀ, ਬਾਕੀ ਜਿੱਡਾ ਕਿ ਦਾ ਮੁੱਲ ਆ ਨਾ, ਕੋਈ ਚੋਗੇ ਨਾ ਪੈਂਤਾਲੀ ਛਿਆਲੀ ਸੌ ਦੀ ਕੱਟੀ ਆ ਮਗਰ, ਚਾਰ ਹਜ਼ਾਰ ਦੀ ਤੇ ਕੱਟੀ ਆ ਮਗਰ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਹਾਂਜੀ, ਤੇ ਬਾਕੀ ਨਿਗਾਹ ਦਾ ਮੁੱਲ ਕਰ ਦੇਣਾ ਆਪਾਂ,
ਕਿੰਨਾ?
ਕਰ ਦਈਏ ਅੜਤਾਲੀ ਹਜ਼ਾਰ।
ਅੜਤਾਲੀ ਹਜ਼ਾਰ।
ਹਾਂਜੀ, ਤਿੰਨ ਹੀ ਛੱਡ ਦਈਏ ਫਿਰ ਪੰਤਾਲੀ ਦੀ, ਚੁਤਾਲੀ ਦੀ ਭਾਜੀ ਹੋ ਜਾਊਗੀ।
ਕਿ ਵਿੱਚ ਛੋਟ ਛਾੜ ਕਰ ਦਈਏ? ਅੱਛਾ, ਪੰਤਾਲੀ ਹੈ। ਤੇ ਅੱਛਾ।
ਚੁਤਾਲੀ ਹਜ਼ਾਰ ਦੇ ਵਿੱਚ ਛੋੜ ਹੀ ਹੋਣੀ ਜੀ।
ਠੀਕ ਹੈ।
ਚਾਰ ਹਜ਼ਾਰ ਦੀ ਕੱਟੀ ਹੈ ਤੇ ਮੈਂ ਵੀ ਭਾਜੀ ਪੈਂਤੀ ਹਜ਼ਾਰ ਦੀ ਹੈਗੀ ਜੀ, ਕੋਈ ਮਹਿੰਗੀ ਨਹੀਂ ਭਾਜੀ।
ਠੀਕ ਆ। ਮਤਲਬ ਕਿ ਚੋ ਕੇ ਫੇਰ ਉਹਨੇ ਦੀਆਂ ਵਿਕ ਜਾਣੀਆਂ ਅੱਗੇ।
ਬਾਕੀ ਕੋਈ ਭੂਰ ਹੋਵੇ, ਕੋਈ ਛੱਟਾ ਹੋਵੇ ਤੇ ਕੋਈ ਮੱਝ ਇਸ ਤਰ੍ਹਾਂ ਲੱਦ ਲਿਆਵੇ, ਬਾਕੀ ਆਪਣੇ ਚੋਗੇ ਖੜੇ ਤਾਂ ਵੀ।
ਹਾਂਜੀ। ਠੀਕ ਆ। ਠੀਕ ਹੈ।
ਹਾਂਜੀ,
ਤੇ ਹੁਣ ਅਗਾਂਹ ਇਹਦੇ ਕੋਲ ਦੁੱਧ ਕਿੰਨਾ?
ਇਹ ਕੋਲ ਭਾਜੀ ਦੁੱਧ ਤੇ ਹੈਗਾ ਜੇ ਛੇ ਕਿਲੋ ਆ, ਪਰ ਕੋਈ ਪੰਜਾਂ ਨਾ ਮੰਨੇ, ਡਿੰਗਣ ਡਈ ਆ, ਰਾਤ ਦਾ ਖਾਣ ਨਹੀਂ ਕੱਖ ਡਈ।
ਅੱਛਾ। ਠੀਕ ਹੈ। ਬਾਕੀ ਉਹੀ ਅਜੇ ਖਾਧਾ ਖੁੱਦਾ ਨਹੀਂ ਹੈ ਕੁਛ ਜਾਂਦਾ ਇਹਨੇ।
ਹਾਂ, ਇਧਰ ਦੇਖੋ, ਇਧਰ ਦੇਖੋ, ਇਹ ਵੀ ਠੰਡੀ ਧੀਰੀ।
ਇਹ ਵੀ ਠੰਡੀ ਧੀਰੀ ਹੈ ਜਿਹੜੀ।
ਹਾਂ, ਦੁੱਧ ਭਾਜੀ ਐ ਵਧੀਆ ਧੱਕ ਠੰਡੀ ਚੰਗਾ ਭਾਜੀ ਕੱਢਿਆ, ਅਸੀਂ ਨਹੀਂ ਪੁੱਛਿਆ, ਮੈਂ ਕਹਿ ਦਈਏ ਤੁਹਾਨੂੰ।
ਇਹਨੇ ਤੇ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ। ਠੀਕ ਹੈ।
ਇਧਰ ਦੇਖੋ ਚਵਾ ਕਿੱਡਾ ਸਾਫ ਇਹਦਾ, ਨਹੀਂ ਰੱਸੀ ਰੁੱਸੀ ਨਹੀਂ ਪਾਈ ਜੀ, ਕੋਈ ਰੱਸੀ ਨਹੀਂ ਪਾਉਣੀ, ਕੋਈ ਪਹਾੜਾ ਨਹੀਂ ਪਾਉਣਾ, ਅਜੇ ਪਸਮੀ ਨਹੀਂ ਜੀ।
ਠੀਕ ਹੈ। ਠੀਕ ਹੈ।
ਹਾਂਜੀ, ਦੋ ਮਿੰਟਾਂ 'ਚ ਭਾਜੀ ਪਸਮ ਆਉਂਦੀ ਬਹਿੰਦੇ ਬਹਿੰਦੇ ਆ।
ਚਲੋ ਫਿਰ ਖੋਲੋ, ਤੋਰ ਦੀ।
ਹੁਣੇ ਪਸਮ ਆਉਣੀ, ਖੋਲ ਕੇ ਵਿਖਾਉਣੀ ਨਾ, ਨਹੀਂ ਪਸਮ ਆਉਣੀ।
ਠੀਕ ਹੈ। ਬਾਕੀ ਹੈ ਵੀ ਜੇ ਵੈੜ ਆ ਤੇ ਕੱਦ ਕਾਠ ਵੀ ਠੀਕ ਆ ਤੇ ਸੋਹਣੇ ਰੰਗ ਰੂਪ ਦੀ ਆ।
ਦੁੱਧ ਭਾਜੀ ਭਾਵੇਂ ਮੰਨ ਲਓ ਪੰਜਾਂ ਕਿੱਲੋ ਤੋਂ ਵੱਧ ਹੀ ਆ, ਪੰਜ ਕਿੱਲੋ ਲਾਵੇ ਦੁੱਧ।
ਹਾਂਜੀ।
ਹਾਂਜੀ, ਬਾਕੀ ਬੇਲ ਬੂਲ ਵੇਖ ਲਓ ਕਿੱਡੀ ਲੰਮੀ ਗਾਂ ਜੀ।
ਤੇ ਕਿੰਨਾ ਮੁੱਲ ਫਿਰ ਇਹਦਾ?
ਮੁੱਲ ਭਾਜੀ ਤੇਰਾਂ ਹਜ਼ਾਰ ਜੀ।
ਤੇਰਾਂ ਹਜ਼ਾਰ ਦੀ।
ਹਾਂਜੀ,
ਕਿ ਛੋਟ ਛਾਟ ਕਰਨੀ ਵਿੱਚੋਂ?
ਇਹ ਵੀ ਤਿੰਨ ਹੀ ਕਰ ਦਈਏ, ਪੂਰੇ ਦਸ ਦੀ ਦੇ ਦਈਏ।
ਅੱਛਾ, ਦਸ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ।
ਹੋਰ ਭਾਈ ਹਜ਼ਾਰ ਕਰ ਦਾਂਗੇ, ਨੌ ਹਜ਼ਾਰ ਦੀ ਦੇ ਦਾਂਗੇ ਜੀ।
ਨੌ ਹਜ਼ਾਰ ਦੀ ਦੇ ਦੋਗੇ।
ਗੱਲ ਵੇਖ ਲਓ ਹੁਣ ਤੁਸੀਂ, ਜੋੜਾ ਹੀ ਭਾਣਾ ਜੀ।
ਠੀਕ ਹੈ। ਠੀਕ ਹੈ।
ਹਾਂਜੀ, ਦੁੱਧ ਭਾਜੀ ਭਾਵੇਂ ਇਹ ਵੀ ਕੋਈ ਚਵਾਲੇ ਤਿੰਨ ਕਿਲੋ ਇੱਕ ਟੰਗ ਦਾ ਹੋਊਗਾ, ਜੇ ਕਿਨੇ ਉਤਰਾ ਖੜਨੀ ਫਿਰ ਪੰਜ ਕਿਲੋ।
ਹਾਂਜੀ। ਠੀਕ ਆ। ਠੀਕ ਹੈ।
ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਭਾਜੀ ਜਿੰਨੇ ਵੀ ਡੰਗਰ ਤਸੱਲੀ ਕਰੇ ਆਪਣੀ, ਠੀਕ ਹੈ ਨਾ, ਆਪਣੀ ਮਰਜ਼ੀ ਨਾਲ ਲਵੇ ਡੰਗਰ, ਤਸੱਲੀ ਕਰੇ ਕੋਈ ਮੰਨ ਲਓ ਕੋਈ ਦੋ ਹਜ਼ਾਰ ਪਾ ਦੇ, ਤਿੰਨ ਹਜ਼ਾਰ ਸਾਈ ਪਾਵੇ, ਤਸੱਲੀ ਕਰ ਲੇ ਆਪਣੀ।
ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਕੇ ਖੜੇ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਬਾਕੀ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ। ਆਪਣੀ ਸਮਝਣਾ ਤੇ ਮਰਜ਼ੀ ਨਾਲ ਵੇਖ ਚਾਖ ਕੇ ਖੜੋ ਜੀ।